ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ 7 exercise 7.1 ਕਰਾਂਗੇ, ਯਾਨੀ ਕਿ ਅਭਿਆਸ 7.1 ਕਰਾਂਗੇ। ਇਸ ਵਿੱਚ ਬੱਚੋ ਆਪਾਂ ਕੋਣਾਂ ਬਾਰੇ ਆਪਾਂ ਪੜਾਂਗੇ, ਨਿਊਨ ਕੋਣ, ਅਧਿਕ ਕੋਣ ਤੇ ਸਮਕੋਣ। ਦੇਖੋ ਬੱਚੋ, ਇੱਕ ਕੋਣ ਹੁੰਦਾ ਹੈ ਜਿਹਨੂੰ ਆਪਾਂ ਆਹ ਜਿਹੜਾ ਕੋਣ ਹੈ ਤੁਸੀਂ ਇਹ 90 ਡਿਗਰੀ ਦਾ, ਇੱਕ 90 ਡਿਗਰੀ ਦਾ ਕੋਣ ਹੁੰਦਾ, ਇਹਨੂੰ ਆਪਾਂ ਬੱਚੋ ਸਮਕੋਣ ਕਹਿੰਦੇ ਆ। ਇਹਨੂੰ ਕੀ ਕਹਿੰਦੇ ਆ? ਸਮਕੋਣ। ਜੇ ਇਹ ਕੋਣ ਕੋਈ ਹੋਰ ਕੋਣ 90 ਤੋਂ ਘੱਟ ਹੋਊਗਾ, ਯਾਨੀ ਕਿ 90 ਤੋਂ ਘੱਟ ਹੋਊਗਾ, ਉਹਨੂੰ ਆਪਾਂ ਬੱਚੋ ਨਿਊਨ ਕੋਣ ਕਹਿੰਦੇ ਆ। ਠੀਕ ਹੈ, ਯਾਨੀ ਕਿ ਆਪਾਂ ਕਹੀਏ ਕਿ ਇਸ ਤਰ੍ਹਾਂ ਜੋ 90 ਤੋਂ ਘੱਟ ਹੋਊਗਾ। ਜੋ 90 ਤੋਂ ਵੱਧ ਹੋਊਗਾ ਕੋਣ, ਯਾਨੀ ਕਿ ਉਹਨੂੰ ਆਪਾਂ ਕੀ ਕਹਾਂਗੇ? ਅਧਿਕ ਕੋਣ ਕਹਾਂਗੇ ਉਹਨੂੰ ਅਧਿਕ ਕੋਣ ਕਹਾਂਗੇ ਬੱਚੋ। ਠੀਕ ਹੈ, ਤੇ ਹੁਣ ਇੱਕ ਕੋਣ ਹੋਰ ਹੁੰਦਾ ਬੱਚੋ ਜਿਹੜਾ ਪੂਰਾ ਐ ਸਿੱਧਾ ਹੁੰਦਾ ਆ, ਠੀਕ ਹੈ, ਇਸ ਤਰ੍ਹਾਂ ਪੂਰਾ ਸਿੱਧਾ ਹੁੰਦਾ, ਇਹਨੂੰ ਆਪਾਂ ਸਿੱਧਾ ਕੋਣ ਵੀ ਕਹਿੰਦੇ ਆ ਬੱਚੋ। ਠੀਕ ਹੈ, ਇਹਨੂੰ ਆਪਾਂ ਸਿੱਧਾ ਕੋਣ ਕਹਾਂਗੇ। ਇਹ 180 ਡਿਗਰੀ ਦਾ ਹੁੰਦਾ। ਠੀਕ ਹੈ, ਠੀਕ ਹੈ ਬੱਚੋ। ਚਲੋ ਹੁਣ ਕਰਦੇ ਹਾਂ ਆਪਾਂ। ਦੇਖੋ ਬੱਚੋ, ਇੱਕ ਤੁਹਾਡੇ ਕੋਲ ਡੀ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਇਸ ਤਰ੍ਹਾਂ ਦੀ ਇੱਕ ਡੀ ਹੁੰਦੀ ਹੈ ਤੁਹਾਡੇ ਕੋਲ। ਠੀਕ ਹੈ, ਉਰੇ ਇੱਕ 0 ਲਿਖਿਆ ਹੁੰਦਾ। ਜੇ ਆਪਾਂ ਐ ਸ਼ੁਰੂ ਐ ਬਣੇ ਹੁੰਦੇ ਨੇ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬਣੇ ਹੁੰਦੇ ਨੇ, ਯਾਨੀ ਕਿ 0, 10, 20, 30 ਇਸ ਤਰ੍ਹਾਂ ਕਰਕੇ ਉਰੇ 90, ਠੀਕ ਹੈ, ਫਿਰ 100, ਫਿਰ 140, 120, ਇਸ ਤਰ੍ਹਾਂ ਬਣੇ ਹੁੰਦੇ ਨੇ। ਉਰੇ ਤੁਹਾਡੇ 180 ਲਿਖਿਆ ਹੁੰਦਾ, ਠੀਕ ਹੈ, ਉਰੇ 0 ਹੁੰਦਾ, ਠੀਕ ਹੈ, ਇਸ ਤਰ੍ਹਾਂ ਹੁੰਦਾ ਬੱਚੋ। ਆ ਤੁਸੀਂ ਕੀ ਕਰਨਾ ਹੁੰਦਾ ਬੱਚੋ, ਆ ਜਿਹੜੀ ਸਿੱਧੀ ਲਾਈਨ ਹੈ ਉਸਦੀ ਆ ਉਰੇ ਰੱਖਣੀ ਹੈ, ਕਿਸੇ ਵੀ ਪਾਸੇ ਰੱਖ ਦਿਓ। ਜੇ ਆਪਾਂ ਕਹੀਏ ਬਈ ਆਪਾਂ ਉਰੇ ਰੱਖਣੀ ਹੈ, ਉਰੇ ਐ ਡੀ ਰੱਖਣੀ ਹੈ, ਤੁਸੀਂ ਇਸ ਤਰ੍ਹਾਂ ਡੀ ਰੱਖਣੀ ਹੈ, ਇਸ ਤਰ੍ਹਾਂ ਰੱਖ ਲਈ। ਦੇਖੋ ਹੁਣ 90 ਡਿਗਰੀ ਆ, 90 ਡਿਗਰੀ ਬਣੂਗਾ, ਹੈ ਨਾ, ਉਰੇ 90 ਲਿਖਿਆ ਹੋਊਗਾ। ਤੇ ਦੇਖੋ ਇਹ 90 ਤੋਂ ਛੋਟਾ ਹੈ ਇਹ, ਹੈ ਨਾ, ਐ ਰੱਖਿਆ ਤਾਂ ਦੇਖੋ 90 ਤੋਂ ਇਹ ਛੋਟਾ ਹੈ, 90 ਤੋਂ ਛੋਟਾ ਹੈ, ਹੈ ਨਾ, 90 ਤੋਂ ਛੋਟਾ ਹੈ। ਠੀਕ ਹੈ, 90 ਤੋਂ ਕੀ ਹੈ? ਛੋਟਾ ਹੈ। ਇਸ ਕਰਕੇ ਆ ਕੀ ਹੈ, ਇਹ ਬੱਚਾ ਕੀ ਹੋ ਜਾਊਗਾ? ਇਹ ਆਪਣਾ ਨਿਓਨ ਕੋਣ ਹੋ ਜਾਊਗਾ। ਇਹ ਕੀ ਹੋ ਜਾਊਗਾ? ਨਿਓਨ ਕੋਣ ਹੋ ਜਾਊਗਾ। ਠੀਕ ਹੈ, ਚਲੋ ਆਪਾਂ ਕੀ ਲਿਖ ਦਾਂਗੇ ਉਰੇ, ਆ ਕਿਹੜਾ ਕੋਣ ਹੈ? ਇਹ ਆਪਣਾ ਨਿਓਨ ਕੋਣ ਹੈ, ਠੀਕ ਹੈ। ਅਗਲਾ ਦੇਖੋ ਬੱਚੋ, ਐ ਡੀ ਰੱਖਾਂਗੇ। ਆ ਦੇਖੋ, ਆ ਫਿਰ 90 ਤੋਂ ਕੀ ਹੈ? 90 ਤੋਂ ਇਹ ਵੱਡਾ ਹੈ, ਹਨਾ? ਇੱਧਰ ਇਹ 90 ਹੋ ਗਿਆ, 90 ਤੋਂ ਕੀ ਹੋ ਗਿਆ? ਇੱਧਰ ਨੂੰ ਵੱਡਾ ਹੋ ਗਿਆ। ਇਹਦਾ ਮਤਲਬ ਇਹ ਕੀ ਹੈ ਬੱਚੋ? ਇਹ ਕੀ ਹੈ? ਇਹ ਆਪਣਾ ਅਧਿਕ ਕੋਣ ਹੋ ਗਿਆ ਬੱਚੋ, ਠੀਕ ਹੈ। ਅੱਗੇ ਦੇਖੋ, ਹੁਣ ਅਗਲਾ ਬੱਚਾ ਦੇਖੋ, ਇਹ ਜਿਹੜਾ ਹੈ 90 ਐ ਹੋਣਾ ਚਾਹੀਦਾ ਸੀ, ਇਹ 90 ਹੋਣਾ ਚਾਹੀਦਾ ਸੀ। ਦੇਖੋ, 90 ਤੋਂ ਇਹ ਛੋਟਾ ਹੈ, ਹਨਾ? ਜੇ ਇਹਨੂੰ ਰੱਖਦੇ ਆਪਾਂ ਡੀ ਨੂੰ, ਤਾਂ ਇਹ 90 ਕੁਛ ਇਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ ਸੀ, ਵੀ ਲਗਭਗ ਜਿਹੜਾ ਹੈ ਉਹ ਇਸ ਤਰ੍ਹਾਂ ਬਣਦਾ, ਹਨਾ? ਇਹ ਦੇਖੋ, 90 ਤੋਂ ਘੱਟ ਹੈ, ਇਸ ਕਰਕੇ ਕੀ ਹੋ ਗਿਆ ਬੱਚੋ? ਇਹ ਨਿਊਨ ਕੋਣ ਹੋ ਗਿਆ, ਠੀਕ ਹੈ। ਇਹ ਕੀ ਹੋ ਗਿਆ? ਨਿਊਨ ਕੋਣ ਹੋ ਗਿਆ, ਠੀਕ ਹੈ ਬੱਚੋ। ਅੱਗੇ ਦੇਖੋ, ਆਹ ਦੇਖੋ ਬੱਚੋ, ਇਹ 90 ਡਿਗਰੀ ਦਾ ਹੈ, ਠੀਕ ਹੈ। ਇਹ ਕੀ ਹੋ ਗਿਆ ਬੱਚੋ ਆਪਣਾ? ਇਹ ਆਪਣਾ ਹੋ ਗਿਆ ਸਮਕੋਣ। ਇਹ ਕੀ ਹੋ ਗਿਆ? ਸਮ, ਆ ਨੀਚੇ ਲਿਖ ਲੈਂਦੇ ਬੱਚੋ ਆਪਾਂ। ਇਹ ਹੋ ਗਿਆ ਬੱਚੋ ਆਪਣਾ ਸਮਕੋਣ, ਠੀਕ ਹੈ। ਅੱਗੇ ਦੇਖੋ ਬੱਚੋ, ਆ ਫੇਰ ਆਪਾਂ ਜੇ ਇਹਨੂੰ ਦੇਖੀਏ ਤਾਂ ਇਹ 90 ਤੋਂ ਕੀ ਹੈ? ਵੱਧ ਹੈ। ਜੇ ਆਪਾਂ 90 ਨੂੰ ਬਣਾਈਏ ਤਾਂ ਕਿਵੇਂ ਬਣੂਗਾ? ਇਹ ਆਪਾਂ ਡੀ ਐ ਰੱਖਦੇ ਹਾਂ ਤਾਂ 90 ਉਰੇ ਬਣੂਗਾ। ਇਹ ਦੇਖੋ, 90 ਤੋਂ ਜ਼ਿਆਦਾ ਹੋ ਗਿਆ, ਇਹ 90 ਬਣੂਗਾ, 90 ਤੋਂ ਜ਼ਿਆਦਾ ਹੋ ਗਿਆ। ਇਹਦਾ ਮਤਲਬ ਇਹ ਕੀ ਹੈ ਬੱਚੋ? ਇਹ ਆਪਣਾ ਅਧਿਕ ਕੋਣ ਹੈ ਬੱਚੋ, ਠੀਕ ਹੈ। ਅੱਗੇ ਦੇਖੋ ਬੱਚੋ, ਅੱਗੇ ਦੇਖੋ, 90 ਇਸ ਤਰ੍ਹਾਂ ਸੀ, ਆ 90 ਤੋਂ ਛੋਟਾ ਹੈ, ਇਸ ਕਰਕੇ ਇਹ ਕੀ ਬਣ ਗਿਆ ਬੱਚੋ? ਨਿਊਨ ਕੋਣ, ਠੀਕ ਹੈ ਬੱਚੋ। ਅੱਗੇ ਦੇਖੋ, ਬਸ ਇੰਨੀ ਹੀ ਸੀ ਇਹ ਤੁਹਾਡੀ ਐਕਸਰਸਾਈਜ਼। ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਓਕੇ, thank you ਬੱਚੋ।